ਮਾਮਲਾ Ludhiana ਦੇ ਬੱਸ ਸਟੈਂਡ ਨਜ਼ਦੀਕ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਪੁਲਿਸ ਮੁਲਾਜ਼ਮ ਦੇ ਵੱਲੋਂ ਇੱਕ ਬੁਲਟ ਸਵਾਰ ਨੌਜਵਾਨ ਨੂੰ ਰੋਕਿਆ ਗਿਆ ਤਾਂ ਉਸ ਦਾ ਚਲਾਨ ਕੱਟਿਆ ਗਿਆ, ਤਾਂ ਉਸ ਦੇ ਵੱਲੋਂ ਪੁਲਿਸ ਮੁਲਾਜ਼ਮ ਨੂੰ ਬਦਤਮੀਜ਼ੀ ਕਰਨੀ ਸ਼ੁਰੂ ਕਰ ਦਿੱਤੀ ਗਈ। ਹਾਲਾਂਕਿ ਉਹਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਮੈਂ ਯੂਨੀਅਨ ਦਾ ਪ੍ਰਧਾਨ ਹਾਂ ਤੇ ਮੈਂ ਸੇਵਾਵਾਂ ਕਰਦਾ ਹਾਂ ਅਤੇ ਉਸ ਦੇ ਵੱਲੋਂ ਕਿਹਾ ਗਿਆ ਕਿ ਮੇਰੇ ਬੁਲਟ ਦਾ ਅਗਰ ਪਟਾਕਾ ਵੱਜ ਗਿਆ ਤਾਂ ਮੈਂ ਹੁਣੇ ਇਸ ਨੂੰ ਜਲਾ ਦੂੰਗਾ। ਉਹਨਾਂ ਦੇ ਵੱਲੋਂ ਜਿਹੜਾ ਹੰਗਾਮਾ ਵੀ ਕੀਤਾ ਗਿਆ। ਫਿਲਹਾਲ ਮੌਕੇ ਤੇ ਪੁਲਿਸ ਪ੍ਰਸ਼ਾਸਨ ਅਤੇ ਬੁਲਟ ਸਵਾਰ ਨੌਜਵਾਨ ਦਾ ਕੀ ਕਹਿਣਾ ਹੈ, ਇੱਕ ਵਾਰ ਤੁਸੀਂ ਵੀ ਜ਼ਰੂਰ ਸੁਣ ਲਓ।
ਹੋਇਆ ਕੀ ਆ ਸਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਮ ਕੀ ਹੈ ਸਰ ਤੁਹਾਡਾ?
ਮੈਂ ਤੁਹਾਡਾ ਆਪਣਾ ਇੰਡੀਅਨ ਟ੍ਰੇਡ ਯੂਨੀਅਨ ਦਾ ਪ੍ਰੈਜ਼ੀਡੈਂਟ Ludhiana ਮੌਜੂਦਾ ਗੈਰੀ ਬੋਪਾਰਾਏ, ਗੈਰੀ ਸਿੱਧੂ ਬੋਲ ਰਿਹਾ ਵੀਰੇ। ਆ ਸਾਡੇ ਅਫਸਰ ਨੇ ਪੰਜਾਬ ਪੁਲਿਸ ਦੇ ਜਸਮੇਲ ਸਿੰਘ ਜੀ, ਇਹਨਾਂ ਨੇ ਮੈਨੂੰ ਰੋਕਿਆ। ਮੈਨੂੰ ਕਾਹਲੀ ਸੀ, ਮੇਰੇ ਸਿਰ ਤੇ ਪੱਗ ਬੰਨ੍ਹੀ ਆ, ਹੈਲਮਟ ਦੀ ਕੋਈ ਲੋੜ ਨਹੀਂ, ਲਾਇਸੈਂਸ ਮੇਰੇ ਕੋਲੇ ਆ। ਸੱਚ ਬੋਲੂੰਗਾ ਵੀਰੇ, ਆਰਸੀ ਮੇਰੇ ਕੋਲ ਹੈ ਨਹੀਂ ਸੀ। ਮੈਂ ਕਿਹਾ ਭਾਜੀ ਆਰਸੀ ਘਰੇ ਰਹਿ ਗਈ ਮੇਰੇ, ਮੈਂ ਸੱਚਾਈ ਆ। ਇਹਨਾਂ ਨੇ ਕਿਹਾ ਬੇਟਾ ਲਾਇਸੈਂਸ ਦੇ ਦਿਓ, ਮੈਂ ਕਿਹਾ ਜੀ ਲੈ ਲਓ। ਫਿਰ ਮੈਨੂੰ ਕਹਿੰਦੇ ਨੇ ਜੀ ਤੁਹਾਡਾ ਚਲਾਨ ਕਰਨਾ। ਮੈਂ ਕਿਹਾ ਬਾਈ ਜੀ ਕਾਹਦਾ? ਕਹਿੰਦਾ ਪਟਾਕਾ ਵੱਜਦਾ। ਮੈਂ ਕਿਹਾ ਜਨਾਬ ਤੁਸੀਂ ਪਟਾਕਾ ਮਾਰ ਦਿਓ, ਪਟਾਕਾ ਵੱਜ ਗਿਆ ਮੈਂ ਇੱਥੇ ਅੱਗ ਲਾ ਕੇ ਫੂਕ ਜੂੰ। ਫਿਰ ਮੈਨੂੰ ਕਹਿੰਦਾ ਤੂੰ ਮੇਰੇ ਨਾਲ ਪੰਗੇ ਨਾ ਲੈ, ਤੂੰ ਮੇਰੇ ਨਾਲ ਉਹ ਨਾ ਕਰ, ਮੈਂ ਤੈਨੂੰ ਆਹ ਕਰ ਦੂੰ, ਮੈਂ ਤੈਨੂੰ ਬੰਦ ਕਰ ਦੂੰ। ਬਾਈ ਜੀ ਕੀ ਗਲਤੀ ਆ? ਮੈਂ ਵੀਰੇ 2004 ਦੇ ਵਿੱਚ, 2004 ਚ senior Punjab power lifting gold medalist ਆ ਔਰ ਨੈਸ਼ਨਲ ਗੋਲਡ ਆ ਵੀਰੇ ਮੇਰਾ। ਲਗਾਤਾਰ ਜ਼ਿਲ੍ਹੇ ਵਿੱਚ ਮੈਂ 3 ਸਾਲ ਗੋਲਡ ਮੈਡਲ ਜਿੱਤਿਆ ਹੋਇਆ ਜੀ। ਮੈਨੂੰ ਪੰਜਾਬ ਪੁਲਿਸ ਦੀ ਵਰਦੀ ਮਿਲੀ ਸੀ 2004 ਦੇ ਵਿੱਚ। ਮੈਂ ਕਿਉਂ ਛੱਡੀ ਆ? ਕਿਉਂ ਛੱਡੀ ਆ ਵੀਰੇ? ਭੈੜੇ ਅਫਸਰਾਂ ਕਰਕੇ, ਕੁਝ ਗੰਦੇ ਅਫਸਰਾਂ ਕਰਕੇ ਮੈਂ ਵਰਦੀ ਛੱਡੀ ਆ ਵੀਰੇ। ਆ ਜਨਾਬ ਖੜੇ ਨੇ, ਪੁੱਛ ਲਓ। ਜਨਾਬ ਕਹਿੰਦੇ ਪਬਲਿਕ ਨੂੰ ਪੁੱਛੋ, ਪਬਲਿਕ ਹੀ ਦੱਸੂਗੀ। ਦੱਸੋ, ਮੈਂ ਕੋਈ ਪਟਾਕਾ ਨਹੀਂ ਮਾਰਿਆ, ਮੈਂ ਕੋਈ ਰੇਸ ਨਹੀਂ ਦਿੱਤੀ। ਦੱਸੋ ਵੀਰੇ ਕੀ ਗਲਤੀ ਆ? ਸਰਦਾਰ ਬੰਦਾ ਵਾਂ। ਆ ਮੇਰਾ ਕਾਰਡ ਆ, ਕੈਮਰਾ ਮਾਰ ਦੋ। ਕਿਸਾਨ ਮਜ਼ਦੂਰ ਏਕਤਾ ਦਾ ਮੈਂ ਸੀਨੀਅਰ ਆਗੂ ਆ ਵੀਰੇ ਔਰ ਇੰਡੀਅਨ ਟ੍ਰੇਡ ਯੂਨੀਅਨ ਦਾ ਪ੍ਰੈਜ਼ੀਡੈਂਟ ਆ ਵੀਰੇ ਮੈਂ, ਗੈਰੀ ਸਿੱਧੂ, ਗੈਰੀ ਬੋਪਾਰਾਏ। ਮੇਰੀ ਵੀਡੀਓ ਬਣਾ ਲਓ, ਪਬਲਿਕ ਕੀ ਬੋਲੂਗੀ ਦੱਸੋ। ਵੀਰ ਖੜੇ ਸੀਗੇ, ਮੈਂ ਕੀ ਨਜਾਇਜ਼ ਕੀਤਾ ਬੋਲੋ ਵੀਰੇ। ਵੀਰੇ ਗਲਤ ਗੱਲ ਨਹੀਂ ਕਰਨੀ, ਸਰਦਾਰ ਬੰਦੇ ਆ, ਗਲਤ ਗੱਲ ਨਾ ਕਰਿਓ। ਨਹੀਂ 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 ਨਹੀਂ, ਇਹਨਾਂ ਨੇ ਧੋਖੇ ਨਾਲ ਮੇਰਾ ਲਾਇਸੈਂਸ ਫੜਿਆ। ਫੇਰ ਮੈਨੂੰ ਕਹਿੰਦੇ ਵੀਰੇ ਮੈਂ ਚਲਾਨ ਕਰਨਾ, ਬੌਂਡ ਕਰਨਾ। ਕੀ ਬੌਂਡ ਕਰਨਾ ਵੀਰੇ? ਪਟਾਕਾ ਮਾਰੋ ਵੀਰੇ।
ਹਾਂਜੀ ਸਰ, ਮਾਮਲਾ ਕੀ ਹੋਇਆ?
ਰੇਸ ਦੇ ਕੇ ਤੇਜ਼ ਰੇਸ ਦੇ ਨਾਲ ਆ ਰਿਹਾ ਸੀ, ਜਿਹਦੀ ਕਿ ਆਵਾਜ਼ ਬਹੁਤ ਜ਼ਿਆਦਾ, ਸਲੈਂਸਰ ਚੇਂਜ ਕੀਤਾ ਹੋਇਆ। ਇਸ ਬੰਦੇ ਨੂੰ ਆਪਾਂ ਰੋਕਿਆ ਤੇ ਰੋਕਣ ਦੇ ਬਾਵਜੂਦ ਇਹ ਸ਼੍ਰੀਮਾਨ ਜੀ ਤੋਂ ਮੈਂ ਪਿਆਰ ਨਾਲ ਕਿਹਾ, ਮੈਂ ਕਿਹਾ ਵੀਰ ਜੀ ਤੁਹਾਡਾ ਸਲੈਂਸਰ ਚੇਂਜ ਕੀਤਾ ਹੋਇਆ ਵੀ ਆਪਾਂ ਚਲਾਨ ਕਰਨਾ, ਲਾਇਸੈਂਸ ਦਿਓ। ਤੇ ਆਪਾਂ ਲਾਇਸੈਂਸ ਮੰਗਿਆ, ਲਾਇਸੈਂਸ ਲੈ ਲਿਆ ਤੇ ਉਸ ਤੋਂ ਬਾਅਦ ਮੈਂ ਚਲਾਨ ਕਰਨ ਲੱਗਾ ਜੀ, ਸ਼੍ਰੀਮਾਨ ਜੀ ਨੇ ਮੇਰੀ ਬੇਇੱਜ਼ਤੀ ਕਰੀ, ਬਹੁਤ ਜ਼ਿਆਦਾ ਬੋਲਦਾ ਰਿਹਾ ਵੀ ਮੈਂ ਐਂ ਕਰੂੰਗਾ ਜੀ, ਮੇਰਾ ਤੁਸੀਂ ਚਲਾਨ ਕਿਵੇਂ ਕਰ ਸਕਦੇ ਹੋ, ਤੁਸੀਂ ਬੰਦ ਕਿਵੇਂ ਕਰ ਸਕਦੇ ਹੋ, ਮੈਂ ਪੁਲਿਸ ਦਾ ਐਂ ਕਰਦਾ ਜੀ, ਮੈਂ ਪੁਲਿਸ ਨਾਲ ਵੀ ਪੁਲਿਸ ਇਦਾਂ ਦੀ ਆ। ਦੇਖੋ ਕਿੰਨਾ ਭੈੜਾ ਬੋਲ ਰਿਹਾ ਸੀਗਾ। ਹੁਣ ਵੀ ਤੁਹਾਡੇ ਲਾਈਵ ਦੇ ਵਿੱਚ ਕਿੰਨਾ ਪੁਲਿਸ ਬਾਰੇ ਕਿੰਨਾ ਗਲਤ ਬੋਲਿਆ। ਠੀਕ ਹੈ ਸਰ, ਦੇਖੋ ਆਹ ਦੇਖੋ ਕਿੰਨੀ ਹੁਣ ਵੀ ਕਿੰਨੀ ਮਿਸਬਿਹੇਵ ਕਰ ਰਿਹਾ। ਠੀਕ ਆ ਜੀ, ਇਹਦਾ ਜਿਹੜਾ ਸਲੈਂਸਰ ਆ, ਸਲੈਂਸਰ ਚੇਂਜ ਕਰਨ ਕਰਕੇ ਆਪਾਂ ਚਲਾਨ ਕੀਤਾ, ਲਾਇਸੈਂਸ ਆਪਣੇ ਕੋਲ ਆ। ਠੀਕ ਹੈ ਜੀ, ਬਸ ਮਿਹਰਬਾਨੀ, ਬਹੁਤ ਬਹੁਤ ਧੰਨਵਾਦ ਜੀ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।